ਆੰਡਰ ਨੇ ਕੰਟਾ ਹੋ ਗਿਆ ਅੱਜ ਅੱਧੀ ਵਧ ਰਹੀ ਹੈ ਅੱਧੀ ਜਾਰੀ ਹੈ ਅੱਗ ਮੈਨੂੰ ਲੱਗਦਾ ਬਹੁਤ ਜ਼ਿਆਦਾ ਅੱਗ ਵੱਧ ਰਹੀ ਹੈ ਇਹ ਆਕੇ ਉਧਰੇ ਫਾਰਮ ਸ਼ੇਡ ਬਲਾਉਂ ਗਰੇ ਤੇ ਉਹਦਾ ਇਹ ਹਰ ਕੋ ਕੰਟਰੋਲ ਨਹੀਂ ਹੋ ਰਹੀ ਹੈ ਅੱਗ ਕੰਟਰੋਲ ਨਹੀਂ ਹੋਣੀ ਹੈ ਬਹੁਤ ਜੰਗਲ ਪਿਆ ਹੈ ਤਾਂ ਮੈਨੂੰ ਲੱਗਦਾ ਸਮਾਂ ਤੱਕ ਬਾਕੀ ਕਿਹਦਾ ਕਰੰਟ ਕਿਹੜਾ ਲੱਗਦਾ ਜਿਹੜਾ ਤੁਹਾਨੂੰ ਕੱਕ ਲੱਗਦਾ ਕਾਰਨ ਦਾ ਕੋਈ ਹੋ ਨਹੀਂ ਸਕਦਾ ਕੋਈ ਇਹ ਹੈ ਵੀ ਕੁਚਟੇ-ਚੁਟੇ ਵਾਲੇ ਲਾ ਕੇ ਗਏ ਹੋ ਸਕਦੇ ਨੇ ਜੀ

ਆਕਸ ਕੋਨਟਰੋਲ ਨਹੀਂ ਹੋ ਰਹੀ ਹੈ ਐਕ ਕੰਟਰੋਲ ਨਹੀਂ ਹੋ ਰਹੀ ਬਹੁਤ ਜੰਗਲ ਭਏ ਤਾਂ ਮੈਂ ਕਿਹਾ ਮਾਣੇ ਤੱਕ ਬਾਅਦ ਇਸ ਦਾ ਕਾਰਨ ਕਿਹੜਾ ਲੱਗਦਾ ਹੈ ਤੁਹਾਨੂੰ ਕੱਖ ਲੱਗਦਾ ਹੈ ਕਾਰਨ ਦਾ ਕੋਈ ਹੋ ਨਹੀਂ ਉਹਦਾ ਕੋਈ ਹੀ ਹੈ ਵੀ ਕੋਈ ਛਿੱਟ ਛੁੱਟੇ ਵਾਲੇ ਲਾ ਕੇ ਗਏ ਹੋ ਸਕਦੇ ਨਹੀਂ ਇਹ ਹੋਰ ਕੋਈ ਕਾਰਨ ਨਹੀਂ ਹੈ ਜੀ ਤੇ ਸਾਡੇ ਕੋਲ ਪਾਣੀ ਲਗਾਤਾਰ ਪਾ ਜਰਾ ਕਿ ਨਹੀਂ ਕਬੂ ਹੋ ਜਾ ਰਿਹਾ ਕਾਬੂ ਹੁੰਦੀ ਨਹੀਂ ਇਹ ਇੱਕ ਸੁੱਕਾ ਹੀ ਬਹੁਤ ਆਇਆ ਤਾਂ ਸੁਣੀ ਨਹੀਂ ਲੱਗਦਾ ਹੈ ਜੀ ਸਾਰੇ ਮੁੱਢ ਮਚਾਰੇ ਨੇ ਨਹੀਂ ਕੁਝ ਕੋਈ ਨਹੀਂ ਕਰਨਾ ਇਹ ਜਿਹੜੀ ਪਟਿਆਲਾ ਸਮਾਣਾ ਰੋਡ ਤੇ ਅੱਗ ਲੱਗੀ ਸੀਗੀ ਤੇ ਕੀ ਬਣਿਆ ਸੀਗਾ ਤਾਂ ਹੁਣ ਸਰ ਸੂਚਨਾ ਆਈ ਸੀ ਉੱਥੇ ਦਫ਼ਤਰ ਦੇ ਵਿੱਚ ਤੇ ਬਸ ਉੱਥੋਂ ਹੀ ਅਸੀਂ ਚੱਲ ਪਏ ਆਂ ਨਾਲ ਦੀ ਨਾਲ ਹੀ ਤੇ ਤਕਰੀਬਨ 1 ਕਿਲੋਮੀਟਰ ਵਾਂਗੂ ਹੋਈਗੀ ਅੱਗੀ ਅੱਛਾ ਕਾਫੀ ਜ਼ਿਆਦਾ ਅੱਗ ਸੀਗੀ ਤੇ ਹਾਲੇ ਵੀ ਕਿੰਨੇ ਕੁ ਜਿਹੜਾ ਪਾਣੀ ਦੀਆਂ ਗੱਡੀਆਂ ਲੱਗੀਆਂ ਇੱਕ ਗੱਡੀ ਲੱਗੀ ਲੱਗੇਗੀ ਜੀ ਹੋਰ ਪਾਣੀ ਲੱਗੇਗਾ ਦੁਬਾਰਾ ਜਾਣੇ ਆਈ ਪਰ ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗ ਰਿਹਾ ਨਹੀਂ ਸਰਕਾਰ ਨੂੰ ਨਹੀਂ ਪਤਾ ਲੱਗਿਆ ਇਹ ਕਿੱਦਾਂ ਲੱਗੀ ਤੇ ਕਿੰਨੇ ਕੁ ਕਿਲੋਮੀਟਰ ਤੇ ਹੈ ਕਿੱਦਾਂ ਜੀ ਕਿੰਨੇ ਕੁ ਕਿਲੋਮੀਟਰ ਤੇ ਅੱਗ ਲੱਗੀ ਹੈ 1 ਕਿਲੋ 1.5 ਕਾਫੀ ਅਧਿਕ ਕਾਬੂ ਹੀ ਤੇ ਗੱਡੀ ਲੱਗੇਗੀ ਜੇ ਇੱਕ ਹੋਰ ਟੰਗੀ ਬਲ। ਟੰਡਨੇ ਕੰਟਾ ਹੋ ਗਿਆ। ਅੱਜ ਅੱਜ ਵੀ ਵਧ ਰਹੀ ਹੈ। ਅੱਜ ਵੀ ਜਾਰੀ ਹੈ। ਮੈਨੂੰ ਲੱਗਦਾ ਬਹੁਤ ਜ਼ਿਆਦਾ ਅੱਜ ਵਧ ਰਹੀ ਹੈ। ਇਹ ਆ ਕੇ ਉਰੇ ਭਾਰੂ ਦੇ ਨਾਲ ਉਰੇ। ਵੇਖੋ ਉਹਦਾ ਸਾ ਇਹ ਹਰ ਕੋ ਕੰਟਰੋਲ ਨਹੀਂ ਹੋ ਰਹੀ ਹੈ। ਯਾਰ ਕੰਟਰੋਲ ਨਹੀਂ ਹੋਣੀ ਹੈ। ਬਹੁਤ ਜੰਗਲ ਭਿਆਨਕ ਤਾਂ ਮੈਨੂੰ ਲੱਗਦਾ ਸਮਾਂ ਤੱਕ ਪਾ ਸਕਦੇ। ਕਿਹਦਾ ਕਰੰਟ ਕਿਹੜਾ ਲੱਗਦਾ ਹੈ ਜਿਹੜਾ ਤੁਹਾਨੂੰ ਕੱਕ ਲੱਗਦਾ? ਕਾਰਨ ਤਾਂ ਕੋਈ ਹੋ ਨਹੀਂ ਸਕਦਾ। ਕੋਈ ਇਹ ਹੀ ਹੈ ਵੀ ਕੋਈ ਛਿੱਟੇ-ਛੁੱਟੇ ਵਾਲੇ ਲਾ ਕੇ ਗਏ ਹੋ ਸਕਦੇ ਨੇ। ਉਸ ਨੂੰ ਆਈ ਸੀ ਉਹ ਦਫਤਰ ਦੇ ਵਿੱਚ ਤੇ ਬਸ ਉੱਥੋਂ ਹੀ ਅਸੀਂ ਚੱਲ ਪਏ ਲਾਲੀ ਵਾਲੀ ਤੇ ਤਕਰੀਬਨ ਕਿੰਨੇ ਕਿਲੋਮੀਟਰ ਵਾਂਗੂ ਹੋਏਗੀ ਅੱਗੇ ਅੱਛਾ ਕਾफी ਜ਼ਿਆਦਾ ਅੱਗੇ ਸੀਗੀ 1 1.5 ਘੰਟਾ ਹੋ ਗਿਆ ਵਲੋਂ 1.5 ਘੰਟਾ ਹੋ ਗਿਆ 1.5 ਘੰਟਾ ਹੋ ਗਿਆ ਠੀਕ ਹੈ ਹੁਣ ਕੀ ਬਾਦਰੀ ਆ ਰਹੀ ਹੈ ਬਾਦਰੀ ਜਾ ਰਹੀ ਹੈ ਮੈਨੂੰ ਲੱਗਦਾ ਬਹੁਤ ਜ਼ਿਆਦਾ ਜੰਗ ਬਦਰੀ ਹੈ ਇਹ ਅੱਗੇ ਅੰਦਰੇ ਕੰਟਰੋਲ ਨਹੀਂ ਹੋ ਰਹੀ ਹੈ ਐਕ ਕੰਟਰੋਲ ਨਹੀਂ ਹੋ ਰਹੀ ਬਹੁਤ ਜੰਗਲ ਭਿਆਨਕਾ ਮੈਂ ਕਹਿੰਦਾ ਸਮਝਣ ਦਾ ਬਾਬਾ ਇਸ ਦਾ ਕਾਰਨ ਕਿਹੜਾ ਲੱਗਦਾ ਹੈ ਤੁਹਾਨੂੰ ਕੱਢ ਲੱਗਦਾ ਹੈ ਕਾਰਨ ਦਾ ਕੋਈ ਨਹੀਂ ਉਹਦਾ ਕੋਈ ਹੈ ਵੀ ਕੁਝ ਛਿੱਟੂ ਛਿੱਟੂ ਵਾਲੇ ਲੱਗੇ ਗਏ ਹੋ ਸਕਦੇ ਨੇ ਇਹ ਹੋਰ ਕੋਈ ਕਾਰਨ ਹੋਣੀ ਹੈ ਤੇ ਤੁਹਾਡੇ ਕੋਲ ਪਾਣੀ ਲਗਾਤਾਰ ਪਾਏ ਜਾ ਰਿਹਾ ਕਿ ਨਹੀਂ ਕਾਬੂ ਹੋਣ ਜਾ ਰਿਹਾ ਕਾਬੂ ਹੁੰਦੀ ਨਹੀਂ ਇਹ ਇੱਕ ਸੁੱਕਾਈ ਬਹੁਤ ਆਈ ਇਹਦਾ ਨਿਰੀ ਲੱਤ ਹੈ ਜੀ ਸਾਰੇ ਮੁੱਢ ਵਾਰ ਦਿਨ ਮਚਾਰੇ ਨੇ ਕੁਝ ਕੋਸ਼ਿਸ਼ ਨਹੀਂ ਕਰਨਾ ਇਹ ਜਿਹੜੀ ਪਟਿਆਲਾ ਸਮਾਣਾ ਰੋਡ ਤੇ ਅੱਗ ਲੱਗੀ ਸੀਗੀ ਤੇ ਕੀ ਬਣਿਆ ਸੀਗਾ ਤਾਂ ਹੁਣ ਸਰ ਸੂਚਨਾ ਆਈ ਸੀ ਉਥੇ ਦਫ਼ਤਰ ਦੇ ਵਿੱਚ ਤੇ ਬਸ ਉਥੋਂ ਹੀ ਅਸੀਂ ਚੱਲ ਪਏ ਆਂ ਨਾਲ ਦੀ ਨਾਲ ਹੀ ਤੇ ਤਕਰੀਬਨ 1 ਕਿਲੋਮੀਟਰ ਵਾਂਗੂ ਹੋਈਗੀ ਅੱਗੀ ਅੱਛਾ ਕਾਫੀ ਜ਼ਿਆਦਾ ਅੱਗ ਸੀਗੀ ਤੇ ਹਲੇ ਵੀ ਕਿੰਨੇ ਕੁ ਜਿਹੜਾ ਪਾਣੀ ਦੀਆਂ ਗੱਡੀਆਂ ਲੱਗੀਆਂ ਇੱਕੋ ਨਹੀਂ ਲੱਗੀ ਲੱਗੇਗੀ ਜੀ ਹੋਰ ਪਾਣੀ ਲੱਗੇਗਾ ਦੁਬਾਰਾ ਜਾਣੇ ਆਈ ਬਸ ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗ ਰਿਹਾ ਨਹੀਂ ਸਰਕਾਰ ਨੂੰ ਨਹੀਂ ਪਤਾ ਲੱਗਿਆ ਜੀ ਇਹ ਕਿੱਥੇ ਲੱਗੀ ਤੇ ਕਿੰਨੇ ਕੁ ਕਿਲੋਮੀਟਰ ਤੇ ਹੈ ਕਿਤਾਈ ਕਿੰਨੇ ਕੁ ਕਿਲੋਮੀਟਰ ਤੇ ਅੱਗ ਲੱਗੀ ਹੈ 1 ਕਿਲੋ 1.5 ਕਿਲੋਮੀ ਕਾਫੀ ਅਧਿਕਾ ਬੋਈ ਤੇ ਗੱਡੀ ਲੱਗੇਗੀ ਜੇ ਇੱਕ ਹੋਰ ਤੇ ਵੀ ਬਲ ਟਾਂਡਾ ਨਾ ਕੰਡਾ ਹੋ ਗਿਆ ਆਹ ਆਹ ਕੀ ਵਧ ਰਹੀ ਹੈ ਐਤਰੀ ਜਾਰੀ ਹੈ ਅੱਗ ਮੈਂ ਕਹਿੰਦਾ ਬਹੁਤ ਜ਼ਿਆਦਾ ਅੱਗ ਵਧ ਰਹੀ ਹੈ ਇਹ ਆਕੇ ਅਧਰੇ ਬਾਰੇ ਬਲਾਉ ਵੀਰੇ ਤੇ ਉਹਦਾ ਇਹ ਹਾਸ ਕੰਟਰੋਲ ਨਹੀਂ ਹੋ ਰਹੀ ਹੈ ਅੱਗ ਕੰਟਰੋਲ ਨਹੀਂ ਹੋਣੀ ਹੈ ਬਹੁਤ ਜੰਗਲ ਭਿਆਨ ਦਾ ਮੈਂ ਕਹਿੰਦਾ ਸਮਾਨੇ ਤੱਕ ਪਾ ਗੀ ਕਿਹਦਾ ਕਰੰਟ ਕਿਹੜਾ ਲੱਗਦਾ ਜਿਹੜਾ ਤੁਹਾਨੂੰ ਕੱਕ ਲੱਗਦਾ ਕਾਰਨ ਦਾ ਕੋਈ ਹੋ ਨਹੀਂ ਸਕਦਾ ਕੋਈ ਇਹ ਹੀ ਹੈ ਵੀ ਕੋਈ ਛਿੱਟੇ-ਛੁੱਟੇ ਵਾਲੇ ਲਾ ਕੇ ਗਏ ਹੋ ਸਕਦੇ ਨੇ ਹੀ ਉਸ ਨੋਈ ਸੀ ਉਹ ਤੇ ਦਫਤਰ ਦੇ ਵਿੱਚ ਤੇ ਬਸ ਉੱਥੋਂ ਹੀ ਅਸੀਂ ਚੱਲ ਪਏ ਈ ਨਾਲ ਦੀ ਨਾਲ ਹੀ ਤੇ ਤਕਰੀਬਨ 1 ਕਿਲੋਮੀਟਰ ਲੰਘ ਹੋएगी ਅੱਗੇ ਅੱਛਾ ਕਾਫੀ ਜ਼ਿਆਦਾ ਅੱਗੇ ਸੀਗੀ 1 1.5 ਘੰਟਾ ਹੋ ਗਿਆ ਲੱਗਦਾ 1.5 ਘੰਟਾ ਹੋ ਗਿਆ 1.5 ਘੰਟਾ ਹੋ ਗਿਆ ਠੀਕ ਹੈ ਅੱਗੇ ਕੀ ਵਾਧ ਰਹੀ ਹੈ ਅੱਗੇ ਜਾਰੀ ਹੈ ਅੱਗੇ ਮੈਨੂੰ ਲੱਗਦਾ ਬਹੁਤ ਜ਼ਿਆਦਾ ਇੱਕ ਵਾਧ ਰਹੀ ਹੈ ਇਹ ਅੱਗੇ ਇਦਾਂ ਦੇ ਭਾਰੀ ਟ੍ਰੈਕ ਬਲਾਉਂ ਪਰ ਤੇ ਉਹਦਾ ਵੀ ਆਕਸਰ ਕੰਟਰੋਲ ਨਹੀਂ ਹੋ ਰਹੀ ਹੈ ਇਹ ਕੰਟਰੋਲ ਨਹੀਂ ਹੋਣੀ ਬਹੁਤ ਜੰਗਲ ਭਿਆਨਕ ਮੈਂ ਕਹਿੰਦਾ ਸਮਾਨੇ ਤੱਕ ਬਾਗ ਇਸ ਦਾ ਕਾਰਨ ਕਿਹੜਾ ਲੱਗਦਾ ਇਹ ਕੰਨ ਕਾ ਕੇ ਲੱਗਦਾ ਕਾਰਨ ਦਾ ਕੋਈ ਨਹੀਂ ਉਹਦਾ ਕੋਈ ਹੀ ਹੈ ਵੀ ਕੁਚਿੱਟੇ-ਕੁਟੇ ਵਾਲੇ ਲਾ ਕੇ ਗਏ ਹੋ ਸਕਦੇ ਨੇ ਇਹ ਹੋਰ ਕੋਈ ਕਾਰਨ ਨਹੀਂ ਹੈ ਇਹ ਤਾਂ ਅੱਗੇ ਤੋਂ ਪਾਣੀ ਲਗਾਤਾਰ ਪਾਏ ਜਾ ਰਿਹਾ ਕਿ ਨਹੀਂ ਕਬੂ ਹੋਮ ਚਾਰੀ ਕਬੂ ਹੁੰਦੀ ਨਹੀਂ ਇਹ ਇਕ ਸੁੱਕਾ ਹੀ ਬਹੁਤ ਆਇਆ ਤਾਂ ਨਹੀਂ ਲੱਗਦਾ ਇਹ ਸਾਰੇ ਮੁੱਢ ਆਦਨ ਵਿਚਾਰੇ ਨੇ ਕੁਝ ਕੋਈ ਨਹੀਂ ਛੱਡ ਮੈਂ ਇਹ ਜਿਹੜੀ ਪਟਿਆਲਾ ਸਮਾਣਾ ਰੋਡ ਤੇ ਅੱਗ ਲੱਗੀ ਸੀਗੀ ਤੇ ਕੀ ਬਣਿਆ ਸੀਗਾ ਇਹਦਾ ਹੁਣ ਸਰ ਸੂਚਨਾ ਆਈ ਸੀ ਉੱਥੇ ਦਫ਼ਤਰ ਦੇ ਵਿੱਚ ਤੇ ਬਸ ਉੱਥੋਂ ਹੀ ਅਸੀਂ ਚੱਲ ਪਏ ਆਂ ਨਾਲ ਦੀ ਨਾਲ ਹੀ ਤੇ ਤਕਰੀਬਨ 1 ਕਿਲੋਮੀਟਰ ਵਾਂਗੂ ਹੋਈਗੀ ਅੱਗੀ ਅੱਛਾ ਕਾਫੀ ਜ਼ਿਆਦਾ ਅੱਗ ਸੀਗੀ ਤੇ ਹਲੇ ਵੀ ਕਿੰਨੇ ਕੁ ਜਿਹੜਾ ਪਾਣੀ ਦੀਆਂ ਗੱਡੀਆਂ ਲੱਗੀਆਂ ਇੱਕ ਗੱਡੀ ਲੱਗੀ ਲੱਗੇਗੀ ਜੀ ਹੋਰ ਪਾਣੀ ਲੱਗੇਗਾ ਦੁਬਾਰਾ ਜਾਣੇ ਆਈ ਪਾ ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗ ਰਿਹਾ ਨਹੀਂ ਸਰਕਾਰ ਨੂੰ ਨਹੀਂ ਪਤਾ ਲੱਗਿਆ ਇਹ ਕਿੱਥੇ ਲੱਗੀ ਤੇ ਕਿੰਨੇ ਕੁ ਕਿਲੋਮੀਟਰ ਤੇ ਹੈ ਕਿੱਦਾਂ ਹੀ ਕਿੰਨੇ ਕੁ ਕਿਲੋਮੀਟਰ ਤੇ ਅੱਗ ਲੱਗੀ ਹੈ 1 ਕਿਲੋ 1.5 ਕਾਫੀ ਅਧਿਕ ਕਾਬੂ ਆਈ ਤੇ ਗੱਡੀ ਲੱਗੇਗੀ ਜੇ ਇੱਕ ਹੋਰ ਚੰਗੀ ਬਲ